ਸੰਗਤ ਜੀ, ਅੱਜ ਮੈਂ ਤੁਹਾਨੂੰ ਹੋਲੀ ਤੇ ਹੋਲੇ ਮਹੱਲੇ ਵਿੱਚ ਅੰਤਰ ਦੱਸਦੀ ਹਾਂ। ਕਿਸੇ ਵੀ ਤਿਉਹਾਰ ਨੂੰ ਕਿਸੇ ਵਿਸ਼ੇਸ਼ ਧਰਮ ਨਾਲ ਜੋੜਨਾ ਸਹੀ ਨਹੀਂ, ਪਰ ਇੱਥੇ ਮੈਂ ਤੁਹਾਨੂੰ ਦੱਸ ਦੇਵਾਂ ਕਿ ਸਿੰਘਾਂ ਦਾ ਤਿਉਹਾਰ ਹੋਲੀ ਨਹੀਂ, ਹੋਲਾ ਮਹੱਲਾ ਹੁੰਦਾ ਹੈ। ਦੋਨੋਂ ਹੀ ਤਿਉਹਾਰਾਂ ਦਾ ਸੰਬੰਧ ਰੰਗਾਂ ਦੇ ਨਾਲ ਹੈ। ਤੇ ਲੋਕ ਰੰਗ ਬਰੰਗੇ ਰੰਗਾਂ ਦੇ ਨਾਲ ਹੋਲੀ ਖੇਲ ਕੇ ਆਪਣਾ ਮਨੋਰੰਜਨ ਕਰਦੇ ਹਨ, ਉੱਥੇ ਹੀ ਦਸ਼ਮੇਸ਼ ਪਿਤਾ ਜੀ ਸਾਨੂੰ ਦੁਨਿਆਵੀ ਕੱਚੇ ਰੰਗਾਂ ਦੀ ਥਾਂ ਤੇ ਪੱਕੇ ਰੰਗ, ਉਹਨਾਂ ਦਾ ਸੰਬੰਧ ਸਾਡੇ ਜਨਮ ਤੋਂ ਲੈ ਕੇ ਤੇ ਜਨਮ ਤੋਂ ਬਾਅਦ ਤੱਕ ਵੀ ਹੁੰਦਾ ਹੈ, ਰੰਗ ਨਾਲ ਜੋੜਦੇ ਹਨ। ਉਹ ਰੰਗ ਹੈ ਖੂਨ ਦਾ ਰੰਗ, ਕਿਉਂਕਿ ਹੋਲੇ ਮਹੱਲੇ ਵਾਲੇ ਦਿਨ ਦਸ਼ਮੇਸ਼ ਪਿਤਾ ਜੀ ਸਿੰਘਾਂ ਦੇ ਬਣਾਉਟੀ ਦਲ ਬਣਾਉਂਦੇ ਨੇ, ਸਿੰਘਾਂ ਵਿੱਚ ਹਿੰਮਤ, ਦਲੇਰੀ ਅਤੇ ਉਦਮ ਭਰਨ ਦੇ ਲਈ। ਦਸ਼ਮੇਸ਼ ਪਿਤਾ ਜੀ ਆਪਣੇ ਸਿੰਘਾਂ ਨੂੰ ਯੁੱਧ ਵਿੱਦਿਆ ਵਿੱਚ ਵੀ ਨਿਪੁੰਨ ਬਣਾਉਣਾ ਚਾਹੁੰਦੇ ਸਨ। ਸਹਾਰਿਆਂ ਜ਼ਰੂਰਤਮੰਦਾਂ ਦੀ।